ਜਦ ਸਰਕਾਰ ਦੇ ਵੱਲੋਂ ਸੂਬੇ ਦੇ ਵਿੱਚ ਯੁਗਤ ਨਸ਼ਾ ਵਿਰੋਧ ਮੋਹਮ ਦੇ ਤਹਿਤ ਅਜੂਰ ਨੇਟਲੇ ਪਿੰਡ ਸਿਹਾਲਾ ਵਿੱਚ ਨਸ਼ਾ ਤਸਕਰ ਦੇ ਵੱਲੋਂ ਬਣਾਈ ਗਈ ਇੱਕ ਗੈਰ ਕਾਨੂੰਨੀ ਇਮਾਰਤ ਤੇ ਗਲਾਟਾ ਦੇ ਵੱਲੋਂ ਪੀਲਾ ਪੰਜਾ ਚਲਾਇਆ ਗਿਆ। ਇਹ ਪੀਲਾ ਪੰਜਾ ਦੀ ਕਾਰਵਾਈ ਗਲਾਟਾ ਦੇ ਵੱਲੋਂ ਕੀਤੀ ਗਈ ਹੈ। ਗਲਾਟਾ ਦੇ ਵੱਲੋਂ ਨਸ਼ਾ ਤਸਕਰ ਦੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਬਣਾਏ ਗਏ ਦੋ ਬਾਥਰੂਮ ਇੱਕ ਚਾਰ ਦਿਵਾਰੀ ਅਤੇ ਇੱਕ ਗੇਟ ਤੇ ਕਾਰਵਾਈ ਕੀਤੀ ਗਈ ਹੈ ਕਾਰਵਾਈ ਕਰਦੇ ਸਮੇਂ ਲਾਗਾ ਦੇ ਉੱਚ ਅਧਿਕਾਰੀ ਅਤੇ ਪੁਲਿਸ ਪ੍ਰਸ਼ਾਸਨ ਦੇ ਦੱਸਦੇ ਕਿ ਪਾਰੀ ਫੋਰਸ ਮੌਕੇ ਤੇ ਮੌਜੂਦ ਹੈ ਇਹ ਲਾਜੀ ਪੁਰਾਣਾ ਮਤਲਬ ਨਸ਼ੇ ਦਾ ਸ਼ਸਕਰ ਹੈ ਇਹਨੇ ਜੀਵਨ ਨੂੰ ਪਹਿਲਾਂ ਸਟਾਰਟਿੰਗ ਦੇ ਵਿੱਚ ਇਹ ਸੀਗਾ ਇਹਨੇ ਕਈ ਘਰ ਬਰਬਾਦ ਕਰੇ ਨੇ ਉਹਦੇ ਕਰਕੇ ਪੁਲਸ ਨੇ ਜਿਹੜੀ ਕਾਰਵਾਈ ਕੀਤੀ ਆ ਅਲਾਗਾ ਜੋਗਾ ਧੰਨਵਾਦ ਆ ਪ੍ਰਸ਼ਾਸਨ ਦਾ ਤੇ ਪੰਜਾਬ ਸਰਕਾਰ ਦਾ ਜਿਨ੍ਹਾਂ ਨੇ ਜੋਦਨ ਸ਼ਹਿਰ ਬੋਧ ਜਿਹੜੀ ਇੱਕ ਮਹਿੰਮ ਪੋਰੀ ਹੋਈ ਆ ਤੇ ਇਹਦੇ ਵਿੱਚ ਹੁਣ ਵੀ ਇਸ ਤਰ੍ਹਾਂ ਕਹਿੰਦੇ ਆ ਵੀ ਇਹ ਲੋਕਾਂ ਦੇ ਪਿੱਛੇ ਵੀ ਅੱਜ ਵੀ ਤੁਸੀਂ ਦੇਖੋਗੇ ਤੇ ਨਾ ਅੱਜ ਵੀ 6-7 ਬੰਦੇ ਹੌਂਦਰ ਦੀ ਨਾਲ ਆਏ ਨੇ ਕਾਰਨ ਕੀ ਹੈ ਵੀ ਇੱਥੋਂ ਹੀ ਇਹਨਾਂ ਨੂੰ ਹੌਸਲਾ ਮਿਲਦਾ ਵੀ ਅਸੀਂ ਨਸ਼ਾ ਕਰੀਏ ਤੇ ਨਸ਼ਾ ਬੀਚੀ ਇਹਨਾਂ ਦੇ ਪਿੱਛੇ ਤੁਰਨ ਨੂੰ ਚਾਹੀਦਾ ਇਸ ਤਰ੍ਹਾਂ ਕਹਿੰਦੇ ਆ ਪ੍ਰਸ਼ਾਸਨ ਜਿਹੜਾ ਇਹਨਾਂ ਦੇ ਪਿੱਛੇ ਵੀ ਆਉਂਦਾ ਨਾ ਉਹਨਾਂ ਤੇ ਵੀ ਵਾੜੀ ਕਾਰਵਾਈ ਕਰੇ ਤਾਂ ਜੋ ਇਹਨਾਂ ਦਾ ਜਿਹੜੇ ਹੌਸਲੇ ਨੇ ਬਸ ਹੁਣ ਜਿਹੜਾ ਨਸ਼ਾ ਖਤਮ ਹੋ ਗਏ ਕੋਈ ਨਸ਼ਾ ਘਟਿਆ ਪਵਾਨੀ ਹੋਇਆ ਹੈ ਕਟਿਆ ਜਰੂਰ ਆ ਅਸੀਂ ਕਹਿੰਦੇ ਕਟਿਆ ਨਹੀਂ ਖਤਮ ਕਰਨਾ ਜੀ ਬਿਲਕੁਲ ਸਾਡੇ ਪਿੰਡ ਹਜੇ ਵੀ ਘਟੋ ਘਟ 15-20 ਲੜਕੇ ਨੇ ਜਿਹੜੇ ਦਲਦਲ ਵਿੱਚ ਫਸੇ ਹੋਏ ਨੇ ਅਸੀਂ ਉਹ ਬਚਾਉਣਾ ਚਾਹੁੰਦੇ ਆਂ ਵੀ ਹੋਰ ਵੀ ਨਹੀਂ ਦਫਸਣਗੇ ਜੇ ਨਾ ਰੁਕਿਆ ਗਿਆ ਇਹ ਚੀਜ਼ ਦਾ ਵੀ ਸਾਡੇ ਪਿੰਡ ਤੇ ਅਸਰ ਹੋਊਗਾ ਲੱਕ ਤੇ ਅਸਰ ਹੋਊਗਾ ਧੰਨਵਾਦ ਆ ਫਿਰ ਇੱਕ ਪ੍ਰਸ਼ਾਸਨ ਦਾ ਤੇ ਪੰਜਾਬ ਸਰਕਾਰ ਦਾ ਆਪਣੇ ਪਿੰਡ ਦੀ ਪੰਚਾਇਤ ਵੱਲੋਂ ਵਾਰਨ ਨਹੀਂ ਕੀਤਾ ਗਿਆ ਇਹਨੂੰ ਮੈਂ ਇਸ ਦਾ ਜਦੋਂ ਅਸੀਂ ਆਈਆਂ ਅਸੀਂ ਉਰੇ ਆਇਆ ਮੈਂ ਢੁੱਕਟੇ ਇਹ ਮੈਪਨ ਲੱਗੀ ਹੋਈ ਸੀ ਕਿ ਮੈਂ ਆ ਕੇ ਗਿਆ ਇਹਨਾਂ ਨੂੰ ਹੱਥ ਜੋੜ ਕੇ ਵੀ ਤੁਸੀਂ ਸਾਡੇ ਭਰਾ ਵੱਡੇ ਵੀ ਹੋ ਸਕਦੇ ਛੋਟੇ ਵੀ ਹੋ ਸਕਦੇ ਹੋ ਪਰ ਵੀ ਅੱਜ ਤੋਂ ਬਾਅਦ ਕੱਠ ਨਹੀਂ ਕਰਨਾ ਉਰੇ ਬੈਠਣਾ ਨਹੀਂ ਹੈਗਾ ਕਿਉਂਕਿ ਇਹ adda ਨਹੀਂ ਹੈਗਾ ਕੋਈ ਸੱਤ ਨਹੀਂ ਹੈਗਾ ਇਹ ਘਰਾਂ ਤੁਹਾਡਾ ਘਰ ਦੇ ਵਿੱਚ ਤੈਨੂੰ ਲੋੜ ਆ ਕੋਈ ਲੁਕ ਸੁਖ ਨੂੰ ਆਉਂਦਾ ਦਾ ਲਵਾਖਾ ਪਰ ਜੇ ਤੁਸੀਂ ਇੱਥੇ ਮਹਿਫਲ ਲਾਉਂਗੇ ਝੇੜੀਆਂ ਦੀ ਤੇ ਫਮ ਬਖਸ਼ਣਾ ਨਹੀਂ ਹੈਗਾ ਫਿਰ ਆ ਕੇ ਮੈਂ ਕੱਲੇ-ਕੱਲੇ ਦਾ ਬਾਹ ਫੜ ਕੇ ਪੁਰਜਾ ਕਰਵਾਉਂਗਾ ਪਰ ਉਸ ਟਾਈਮ ਉਸ ਟਾਈਮ ਸੁਧਰੇ ਇਹ ਉਦੋਂ ਬਾਅਦ ਫਿਰ ਹੌਲੀ-ਹੌਲੀ ਜਿਹੜਾ ਹੈਗਾ ਕੋਈ ਇਹਨਾਂ ਕੋਲ ਅੱਡਾ ਨਹੀਂ ਹੈ ਬੈਠਣ ਨੂੰ ਚਾਹੇ ਇਹਨਾਂ ਨੂੰ ਤਾਂ ਬਾਥਰੂਮ ਮਲੇ ਗੰਦਾ ਉਹ ਚ ਵੀ ਵੜ ਕੇ ਸਮੈਕਾ ਜਾਂ ਚਿੱਟੇ ਟੀਕੇ ਲਾ ਲੈਂਦੇ ਇਹਨਾਂ ਨੂੰ ਕੋਈ ਉਹ ਚੀਜ਼ ਦਾ ਉਹ ਨਹੀਂ ਵਰਤਿੰਦੇ ਪਿੰਡ ਦੇ ਹੋਰ ਨੌਜਵਾਨਾਂ ਨੂੰ ਕੀ ਕੀ ਆਉਂਦਾ ਤੇ ਪੈਸੇ ਕਹਿੰਦੇ ਆ ਵੀ ਇਹ ਚੀਜ਼ਾਂ ਤੋਂ ਬਚੋ ਆ ਦੇਖੋ ਹਾਲਾਤ ਅੱਜ ਕੀ ਨੇ ਇੱਕ ਕਬੱਡੀ ਖਿਡਾਰੀ ਰਿਹਾ ਇਹ ਜ਼ਮੀਨ ਜਾਇਦਾਦ ਦਾ ਮਾਲ ਕਰਿਆ ਜ਼ਮੀਨ ਵੀ ਵਿਕ ਗਈ ਤੇ ਖੇਡ ਤੋਂ ਵੀ ਗਿਆ ਅੱਜ ਖੜਾ ਕਿੱਥੇ ਆ ਨਸ਼ੇ ਦੀ ਦਲਦਲ ਨੇ ਖਤਮ ਕਰਤਾ ਅੱਜ ਕਿੰਨੀ ਇਹਦੀ ਥੂਥੂ ਹੋ ਰਹੀ ਆ ਪਰ ਇਹਦੇ ਵਿੱਚ ਇਹ ਹੀ ਕਹਿੰਦੇ ਆ ਵੀ ਜਿਹੜੀ ਨਵੀਂ ਜਿਹੜੀ ਪੀੜ੍ਹੀ ਆ ਵੀ ਚੀਜ਼ਾਂ ਤੋਂ ਬਚੋ ਵੀ ਬਚੋਗੇ ਤਾਂ ਤੁਹਾਡੀ ਵਡਿਆਈ ਹੋਊਗੀ ਨਹੀਂ ਤਾਂ ਮਾ ਮਾਪ ਦਾ ਨੌਂ ਆ ਜਿਹੜਾ ਮਿੱਟੀ 'ਚ ਮਿਲ ਜਾਣਾ ਮਾਨਜੋਗ ਡੀਜੀਪੀ ਪੰਜਾਬ ਤੇ ਡੀਆਈਜੀ ਰੇਂਜ ਜੇ ਸਾਡੇ ਮਾਨਯੋਗ ਐਸਐਸਟੀ ਡੈਟਾ ਜੋਤੀ ਯਾਦਵ ਵੈਂਸ ਜੋ ਨਸ਼ੇ ਦੇ ਕਾਰੋਬਾਰੀ ਹੈ ਜੋ ਉਹਨਾਂ ਦੇ ਖਿਲਾਫ ਮੋਹਮ ਚੱਲ ਰਹੀ ਹੈ ਉਹਦੇ ਗਰਤੀਸ਼ ਦੇ ਮੁਤਾਬਕ ਅਸੀਂ ਇੱਕ ਸਮਗਲਰ ਹੈ ਜੋ ਕਿ ਸਾਡੇ ਸਮਰਾਲਾ ਥਾਣੇ ਦਾ ਬੀਸੀਵੀ ਹੈ ਇਹਦਾ ਨਾਮ ਹੈ ਬਹਾਦਰ ਸਿੰਘ ਸਾਨੂੰ ਭਜਨ ਸਿੰਘ ਪਿੰਡ ਸਿਹਾਰਾ ਇਦੇ ਖਿਲਾਫ ਕੁੱਲ ਟੋਟਲ 13 ਮੁਕੱਦਮੇ ਦਰਜ ਨੇ ਜਿਹਦੇ ਵਿੱਚ 6 ਮੁਕੱਦਮੇ ਇਹਦੇ ਤੇ ਨਾਰਕੋਟਿਕ ਦੀ ਸਪਲਾਈ ਦੇ ਹੈ ਡਰੱਗਸ ਦੇ ਐਕਸਾਈਜ਼ ਦੇ ਹੈ ਹੋਰ ਮਾਰਕੀਟਾਈ ਦੇ ਜਿਹਦੇ ਵਿੱਚ ਕਾਫੀ ਮੁਕੱਦਮਿਆਂ ਦੇ ਵਿੱਚ ਸਜ਼ਾ ਹੈ ਇਹ ਜੋ ਇਹ ਨਸ਼ਾ ਦੇ ਖਿਲਾਫ ਮਹਿੰਮ ਚੱਲ ਰਹੀ ਹੈ ਉਹਦੇ ਮੁਤਾਬਕ ਅਸੀਂ ਆਪਣੀ ਤਫ਼ਤੀਸ਼ ਦੇ ਮੁਤਾਬਕ 68f ਦਿੱਤਾ ਹੈ ਪ੍ਰੋਪਰਟੀ ਫ੍ਰੀਜ਼ ਦੇ ਪ੍ਰੋਸੈਸ ਪ੍ਰੋਸੈਸ ਜੋ ਸਾਡਾ ਚੱਲ ਰਿਹਾ ਸੀ ਉਹਦੇ ਦੌਰਾਨ ਇਹਦੀ ਪ੍ਰੋਪਰਟੀ ਦਾ ਜਦੋਂ ਅਸੀਂ ਲਿਖ ਕੇ ਭੇਜਿਆ ਤੇ ਉਹਦੇ ਤੇ ਗਲਾਡਾ ਨੇ ਗਲਾਡਾ ਦੇ ਅਫਸਰ ਮੇਰੇ ਨਾਲ ਖੜੇ ਨੇ ਤਸਿਲਦਾਰ ਸਾਹਿਬ ਡਿਊਟੀ ਮੈਜਿਸਟ ਇਨ੍ਹਾਂ ਨੇ ਆਪਣੀ ਜੋ ਅਨੈਥੋਰਾਇਜ਼ਡ ਦੇ ਦੀ ਕੰਸਟਰਕਸ਼ਨ ਆ ਗਈ ਉਹਨੂੰ ਡਿਮੋਲਿਸ਼ ਕਰਨ ਲਈ ਇਹਨਾਂ ਨੇ ਆਪਣਾ ਇੱਕ ਆਰਡਰ ਜਾਰੀ ਕੀਤਾ ਜਿਹਦੇ ਇੱਕ ਪ੍ਰੋਸੈਸ ਦਿੱਤਾ ਹੈ ਇਹਨੂੰ ਸਮਗਲਨ ਨੂੰ ਬਹਾਦਰ ਸਿੰਘ ਨੂੰ ਇਹਨੇ ਪ੍ਰੋਪਰ ਮੌਕਾ ਦਿੱਤਾ ਸੀ ਨੋਟਿਸ ਕੱਢੇ ਸੀਗੇ ਕਿ ਤੁਹਾਨੂੰ ਆਪਣੀ ਪ੍ਰੋਪਰਟੀ ਦਾ ਜੋ ਹਸਾਬ ਦਾਬੇਰਵਾ ਜੋ ਤੇਰੇ ਕੋਲ ਡਾਕੂਮੈਂਟਸ ਹੋ ਆਕੇ ਦਿਓ ਜੋ ਉਹਦੇ ਮੁਤਾਬਕ ਇਹਨਾਂ ਨੂੰ ਜਿਹੜੀ ਜਿਹੜੀ ਚੀਜ਼ ਇਹਨਾਂ ਦੇ ਗੈਰ ਕਾਨੂੰਨੀ ਤਰੀਕੇ ਨਾਲ ਨੋਟਿਸ ਚਾਈ ਉਹਦੇ ਕਾਰਵਾਈ ਦੇ ਤਹਿਤ ਕਾਨੂੰਨੀ ਕਾਰਵਾਈ ਦੇ ਤਹਿਤ ਅੱਜ ਇਹ ਇਹਨੂੰ ਡਿਮੋਲਿਸ਼ ਕਰਨ ਵਾਸਤੇ ਇੱਥੇ ਪਿੰਡ ਸਿਹਾਲਾ ਪੁੱਜੇ ਅਸੀਂ ਬਤੌਰ ਪੁਲਿਸ ਫੋਰਸ ਪ੍ਰੋਪਰ ਲਾਅ ਐਂਡ ਆਰਡਰ ਮੇਨਟੇਨ ਟਿਸਕਿਉਰਟੀ ਦੇ ਤੌਰ ਤੇ ਅਸੀਂ ਇਹਨਾਂ ਦੇ ਨਾਲ ਹੈ ਸੋ ਇਹ ਜਿਹੜੀ ਜੁਦ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ ਇਹ ਉਸੀ ਮੋਹਮ ਉਹਦਾ ਹੀ ਇੱਕ ਹਿੱਸਾ ਹੈ ਇਸ ਲਈ ਜਿਹੜੇ ਵੀ ਲੋਕ ਆਪਣੇ ਇਸ ਸਮਗਲਿੰਗ ਦੇ ਵਿੱਚ ਨਸ਼ਿਆਂ ਦੇ ਕਾਰੋਬਾਰੀ ਨੇ ਜਾਂ ਨਸ਼ਿਆਂ ਦੇ ਵਿੱਚ ਪਏ ਹੋਏ ਆ ਅਗਰ ਉਹ ਇਹ ਇੱਕ ਤਾਂ ਨਹੀਂ ਛੱਡਣਗੇ ਤਾਂ ਉਹਨਾਂ ਦੇ ਖਿਲਾਫ ਇਸੀ ਤਰੀਕੇ ਦੇ ਨਾਲ ਜਿਹੜੀ ਕਾਰਵਾਈ ਹੈ ਉਹ ਅੱਗੇ ਆਇੰਦਾ ਵੀ ਜਾਰੀ ਰਹੇਗੀ ਹਾਂਜੀ ਅ ਸਰ ਐਂਡੀਪੀਐਸ ਦੇ ਤੇ ਟੋਟਲ ਮੁਕਦਮੇ ਕਿੰਨੇ ਦਰਜ ਸੀਗੇ ਆ ਸਿਰਫ ਐਂਡੀਪੀਐਸ ਦੇ ਨਹੀਂ ਸਾਰੇ ਨਹੀਂ ਨਹੀਂ ਟੋਟਲ 13 ਮੁਕਦਮੇ ਦਰਜ ਆਏ ਇਹਦੇ ਵਿੱਚੋਂ ਇਹਦੇ ਖਿਲਾਫ 6 ਮੁਕਦਮੇ ਜਿਹੜੇ ਐਂਡੀਪੀਐਸ ਦੇ ਨੇ 3 ਛਾਈ ਦੇ ਆ ਤੇ 3 ਝਗੜੇ ਦੇ ਆ ਜੀ ਇਦੇ ਵਿੱਚ ਜਿਹੜੇ ਐਨਡੀਪੀਐਸ ਨੇ ਉਹ ਜਾਦਾ ਮੈਕਸਿਮਮ ਨੇ ਸੇਮ ਕਰ ਰਿਹਾ ਸਰ ਵਾਰਨ ਵਗੈਰਾ ਹੁਣ ਕੀਤਾ ਜੀ ਹਾਂ ਬਿਲਕੁਲ ਵਾਰਨ ਜੀ ਦੇਖੋ ਜੋ ਜੋ ਉਹਦਾ ਉਹਦੀ ਸਜ਼ਾ ਹੋ ਤਾਂ ਇਹਨੂੰ ਮਿਲੇਗੀ ਜੇ ਉਹ ਲੋਕਾਂ ਦੇ ਘਰ ਪਰਵਾਧ ਕੀਤੇ ਇਹਨਾਂ ਲੋਕਾਂ ਨੇ ਨਸ਼ਾ ਵੇਚ-ਵੇਚ ਕੇ ਉਹ ਬਖਸ਼ੇ ਤਾਂ ਨਹੀਂ ਜਾਣਗੇ ਜੀ ਕਾਨੂੰਨ ਤਾਂ ਆਪਣਾ ਰਸਤਾ ਖਿਆਰ ਕਰਦਾ ਹੈ ਤੁਸੀਂ ਦੇਖੋ ਨਾ ਇਹ ਤਾਂ ਜੇ ਡੈਮੋਲਿਸ਼ ਗਲਾੜਾ ਦੇ ਜੋ ਕਾਨੂੰਨੀ ਕਾਰਵਾਈ ਉਹਦੇ ਮੁਤਾਬਕ ਹੋਈ ਹੈ ਇਹਦੀ ਜੋ ਬਾਕੀ ਪ੍ਰਾਪਰਟੀ ਕੋ ਉਸ ਤਰ੍ਹਾਂ ਦਾ ਸਾਡੇ ਕੋਲ ਆਣਾ ਹੈ ਤੇ ਉਹ ਫ੍ਰੀਜ਼ ਵੀ ਹੋਏਗੀ ਜੀ 68 ਫਰੈਗ੍ਰੀਟ ਸਾਰੀ ਕਾਰਵਾਈ ਤਾਂ ਪ੍ਰੋਪਰ ਹੋਏਗੀ ਉਸ ਮੁਕਦਮਿਆਂ 'ਚ ਸਜ਼ਾ ਵੀ ਹੈ ਠੀਕ ਹੈ ਸਰ ਏ ਸੀਰੀਜ਼ ਦੇ ਵਿੱਚ ਜਿਹੜੀ ਨਸ਼ੇ ਦੀ ਸਪਲਾਈ ਚੇਨ ਆ ਟੋਪੀ ਟੋਪੀ ਬਿਲਕੁਲ ਜੋ ਨਸ਼ੇ ਦੀ ਸਪਲਾਈ ਚੇਨ ਉਹਦੇ ਵਿੱਚ ਚਾਹੇ ਕੋਈ ਛੋਟਾ ਬੰਦਾ ਹੈ ਚਾਹੇ ਵੱਡਾ ਬੰਦਾ ਹੈ ਉਹਨ ਕਿਸੇ ਨੂੰ ਬਖਸ਼ਿਆ ਨਹੀਂ ਜਾ ਰਿਹਾ ਡੇਲੀ ਇਸ ਵਿਸ਼ੇ ਤੇ ਕੰਮ ਹੋ ਰਿਹਾ ਹੈਗਾ ਬਹੁਤ ਟੀਮਾਂ ਉਹਦੇ ਮੁਤਾਬਕ ਲੱਗੀਆਂ ਹੁਣ ਤੇ ਜਿਹੜੇ ਪਿੰਡਾਂ ਦੇ ਲੋਕ ਨੇ ਬਹੁਤ ਬੜੇ ਅੱਛੇ ਲੋਕ ਸਰਪੈਂਟਸ ਆਖੜੇ ਨੇ ਤੇ ਅੱਛੇ ਲੋਕ ਜਿਹੜੇ ਆ ਜਿਹੜੇ ਚਾਹੁੰਦੇ ਨੇ ਕਿ ਹਾਂ ਜਿਹੜੀ ਜੂਥ ਹੈ ਉਹ ਬਚੇ ਔਰ ਜਿਹੜੀ ਚੀਜ਼ ਨੇ ਪੰਜਾਬ ਨੂੰ ਬਦਨਾਮ ਕਰ ਦਿੱਤਾ ਹੋਇਆ ਹੈ ਉਹਦੀ ਤੋਂ ਨਿਜਾਤ ਦਵਾਈ ਜਾਵੇ ਸਭ ਲੋਕਾਂ ਦਾ ਸਾਥ ਹੈ ਜੀ ਇਹਦੇ ਵਿੱਚ ਜੀ ਠੀਕ